ਆਹ ਬਣਾਇਆ ਹੋਇਆ ਇਹਨਾਂ ਨੇ ਸੈਂਡ ਆਰਟ। ਇਹ ਉਹ ਚੰਡੋਲਾਂ ਤੋਂ ਹੋਊਗਾ ਡੇਢ ਕਿਲੋਮੀਟਰ ਤੇ, ਇੱਥੋਂ ਬਸ ਹੁਣ ਸ਼ੁਰੂ ਆ। ਆਹ ਬਿਲਡਿੰਗ ਆ ਇੱਕ, ਇੱਥੋਂ ਘੋੜੇ ਆਪਣੇ ਸਟਾਰਟ ਆ, ਸੱਜੇ ਪਾਸੇ ਵੀ ਤੇ ਸੜਕ ਤੋਂ ਖੱਬੇ ਪਾਸੇ ਵੀ। ਇਹ ਨਹੀਂ ਹੈਗਾ ਵੀ ਨੁਕਰੇ ਪੰਜਾਬ 'ਚ ਜ਼ਿਆਦਾ ਵੱਧ ਆ, ਮੰਨ ਲਓ ਇੱਥੇ ਵੀ ਨੁਕਰੇ ਬਹੁਤ ਆ। ਚੰਗੀਆਂ ਚੰਗੀਆਂ ਘੋੜੀਆਂ ਨੁਕਰੀਆਂ। ਆਹ ਘੋੜੀ ਕਿੰਨੀ ਸੋਹਣੀ ਜਾਂਦੀ ਆ। ਦਾ ਹੈਂ ਦੋ ਕਰੋੜ ਬਹੁਤ ਘੱਟ ਆ। ਆ ਜਾ ਸੱਜਣੋ, ਸੈਂਡ ਆਰਟ ਤੋਂ ਅੱਗੇ ਨਾ ਜਦੋਂ ਮੰਡੀ ਸ਼ੁਰੂ ਹੁੰਦੀ ਆ, ਸ਼ੁਰੂ ਹੁੰਦੀ ਸਾਰ ਸਾਹਮਣੇ ਖੜਾ ਬਾਈ ਰਾਜੂ ਆਸੀ, ਇੰਦਰਜੀਤ ਆਸੀ ਕਲਾਂ ਵਾਲਿਆਂ ਦਾ ਘੋੜਾ ਨਵਾਬ ਆ। ਸਾਹਮਣੇ ਦੇਸੀ ਕਿਆ ਲਿਖਿਆ, ਦੇਸੀ ਡਿਸਕੋ ਦੇ ਸਾਹਮਣੇ ਘੋੜਾ ਖੜਾ। ਇਹ ਜਿੰਨੀ ਲਾਈਨ ਅਲੱਗ ਹੋਊਗੀ, ਦੁਬਾਰੇ ਫੇਰ ਫੇਰ ਘੁੰਮ ਕੇ ਉੱਥੇ ਆ ਜਾਣਾ, ਫੇਰ ਮਿਲਾ ਲਓ ਅੱਗੇ। ਹੁਣ ਜਿਵੇਂ ਇਹਦੀ ਕਹਾਂ ਬੱਚੀ ਆ ਗਈ, ਉਹਨੂੰ ਫੇਰ ਉੱਧਰ ਨੂੰ ਲੈ ਜਾਓ ਅਲੀਸ਼ਾਨ ਕਰੀ ਨੂੰ।
ਜੀ ਜੀ, ਉਧਰ ਨੂੰ ਲੈ ਅਲੀਸ਼ਾਨ ਲਾਈਨ ਨੂੰ ਲੈ ਜਾਓ। ਹਾਂਜੀ ਹਾਂਜੀ
ਹੈ ਤਾਂ ਸਿਰਫ ਇੱਕ ਸਟੈਪ ਰੁਕਣ ਦੀ ਉਹ ਲੋੜ ਆ, ਫੇਰ ਉੱਥੇ ਘੁੰਮ ਕੇ ਆ ਜਾਣਾ।
ਜੀ ਵੀਰੇ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ
ਜਦੋਂ ਜਮਾਂ ਹੀ ਸਿੱਧਾ ਚੱਲੀ ਜਾਂਦੇ ਆ ਉਦੋਂ ਫਿਰ ਗਲਤ ਹੋ ਜਾਂਦਾ ਕੰਮ।
ਗਲਤ ਹੋ ਜਾਂਦਾ। ਹਾਂਜੀ ਹਾਂਜੀ।
ਇਹ ਮਾਰਕਿੰਗ ਕੀ ਦੇ ਰਿਹਾ ਜੀ ਬੱਚਿਆਂ 'ਚ?
ਮਾਰਕਿੰਗ ਵੀਰੇ ਜ਼ਿਆਦਾਤਰ ਜਿਹੜੀ ਹੈਗੀਆਂ ਬਲੇਜ਼ ਨਾਲ ਬਹੁਤ ਜ਼ਿਆਦਾ ਮਾਰਕਿੰਗ ਦੀ ਅੱਛੀ ਆ ਰਹੀ ਆ, ਤੇ ਬਾਕੀ ਹਰੇਕ ਤਰੀਕੇ ਦੀ ਮਾਰਕਿੰਗ ਹੀ ਦੇ ਰਿਹਾ।
ਅੱਛਾ ਜੀ,
ਹਾਂਜੀ ਹਾਂਜੀ।
ਉਹ ਤਕਰੀਬਨ ਜ਼ਰੂਰੀ ਨਹੀਂ ਹੁੰਦਾ ਹੁਣ ਪਟੇ ਵਾਲੇ ਘੋੜੇ ਵੀ ਜ਼ਰੂਰੀ ਥੋੜ੍ਹੀ ਆ ਵੀ ਸੌ ਦੇ ਵਿੱਚੋਂ ਸੌ ਪਟੇ ਹੀ ਦੇਣਗੇ।
ਹੁਣ ਜਿਵੇਂ ਸੌ ਚੋਂ, ਹਾਂਜੀ, ਹੁਣ ਜਿਵੇਂ ਵੀਰੇ ਹੁਣ ਦਲ ਸ਼ਿੰਗਾਰ ਆ, ਦਲ ਸ਼ਿੰਗਾਰ ਦੀ ਜਿਹੜੀ ਮਦਰ ਸੀਗੀ ਮੇਰੇ ਕੋਲ ਹੀ ਸੀਗੀ।
ਇਹ ਆ ਸੱਜਣੋ brahmamandir ਪੁਸ਼ਕਰ ਦਾ ਮੇਲਾ ਜਿਹੜਾ ਭਰਦਾ ਇਹ। ਸੱਜਣੋ ਗਾਂ ਦੇ ਦੇਖੋ ਇੱਕ ਲੱਤ ਗਰਦਨ ਤੇ ਪੈਰ ਆ। ਹਲੋ ਹਾਂਜੀ ਪੰਡਤ ਜੀ, ਦੱਸੋ ਮਾੜਾ ਜਿਹਾ ਸਾਨੂੰ ਇਹਦਾ ਬਿਊਰੋ।
ये पुष्कर चलो पुष्कर चलो पुष्कर का मंदिर मूर्ति नहीं है, जल है, जल का मात्रा में जल के लिए आते हैं।
ਹੂੰ
आज आपकी पत्नी नहीं होगी, पत्नी बगैर कार्य नहीं होता है। जो जोड़े से आता है,
ਨਹੀਂ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਦੱਸਦੇ ਸੀਗੇ
गुरु गोविंद सिंह जी आए थे सत्रह सौ बासठ के अंदर यहाँ यहाँ पर तो पुष्कर में आए तो उन्होंने ब्राह्मण को बोला ब्राह्मण देव पूजा कराओ।
ਯਹਾਂ ਪੇ?
तो ब्राह्मण देव ने बोला ब्राह्मण देव आप पूजा तो कराओगे, तो पूजा कराने के बाद में क्या दक्षिणा लोगे?
ਹੂੰ ਹੂੰ ਹੂੰ
ब्राह्मण ने बोला दक्षिणा नहीं चाहिए मेरे को, एक भोजपत्र और हुक्मनामा भी लिख के देना। तो आज भी उनका इतिहास है, अपना पंजाबी लोग जो सिख आता है वो सिख हुक्मनामे को देखता है, उनके नाम से पंडित के पास जाके नाम वाम लिखा।
ਹੂੰ ਹੂੰ ਗੁਰੂ ਗੁਰੂ ਘਰ ਵੀ ਬਣਿਆ ਹੋਇਆ ਹੈ ਨਾ?
गुरुद्वारा बाद में बना था, उन्होंने गुरुद्वारा बनाया।
ਹੂੰ
उसके बाद में मोदी जी ये अपने मनमोहन सिंह जी आए, उसके बाद में पंचवर्षीय जो गुरुद्वारा बना साहब, फिर उसको और बड़ा बना दिया।
ਹੂੰ
पुष्कर आज का सबसे बड़ा गुरुद्वारा ये है जो है आज से प्रारंभ हो गया और पाँच तारीख का पुष्कर मेला गुरु नानक जयंती के दिन समापन होगा यहाँ।
ਠੀਕ। ਇਹ ਜਿਹੜੀ ਮੰਡੀ ਲੱਗਣ ਲੱਗੀ ਹੈ ਘੋੜਿਆਂ ਦੀ ਕਿੰਨੀ ਪੁਰਾਣੀ ਹੈ ਪਤਾ ਕੁਛ?
ये आदिकाल बने हुए जिसको गवर्नमेंट ने पशु मेले के नाम से विख्यात कर दिया, जिसमें घोड़े आते हैं अपने पंजाब से, हरियाणा से, और राजस्थान से घोड़े आते हैं, ऊँट आते हैं, उसके लिए आते हैं साहब।
ਹੂੰ ਕਿੰਨਾ ਚਿਰ ਹੋ ਗਿਆ ਇਹਨੂੰ? ਸੌ ਸਾਲ?
ये तो हज़ारों साल पुराना तीर्थ है साहब, ब्रह्मा जी का तीर्थ है।
ਨਹੀਂ ਨਹੀਂ, ਘੋੜਿਆਂ ਦੀ ਮੰਡੀ ਨੂੰ
घोड़े तो हर साल आते हैं साहब यहाँ, और आदिकाल हम पैदा नहीं जब से चालू है साहब, हमारे दो सौ साल से चालू है साहब।
ਸੌ ਦੋ ਸੌ ਸਾਲ ਹੋ ਗਏ ਹੋਣੇ। ਠੀਕ ਹੈ, ਚਲੋ ਧੰਨਵਾਦ ਪੰਡਿਤ ਜੀ।
जो साहब
ਇੱਕ ਉਹ ਮੰਦਿਰ ਹੈ ਉੱਪਰ ਟੀਸੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਸ਼ਕਰ ਸੱਜਣੋ ਘੋੜਿਆਂ ਦੇ ਮੇਲੇ ਤੇ ਆਏ ਹੋਏ ਆ। ਇੱਥੇ ਜਿੱਥੇ ਅਸੀਂ ਰਹਿੰਦੇ ਆ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਆ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ ਹੋਏ ਆ। ਬਹੁਤ ਸੋਹਣਾ ਗੁਰੂ ਘਰ ਆ। ਮੈਂ ਕਿਹਾ ਅੱਜ ਦੀ ਵੀਡੀਓ ਗੁਰੂ ਘਰ ਮੱਥਾ ਟੇਕ ਕੇ ਹੀ ਸ਼ੁਰੂ ਕਰੀਏ। ਤੇ ਤੁਹਾਨੂੰ ਇੱਕ ਉਰੇ ਲੇਕ ਆ, ਉਹ ਵੀ ਦਿਖਾਉਂਦੇ ਆ। ਤੇ ਬਾਕੀ ਬਾਅਦ ਚੋਂ ਆਪਾਂ ਅੱਗੇ ਮੇਲੇ ਤੇ ਜਾ ਕੇ ਕਿਵੇਂ ਮੇਲਾ ਕਿੰਨੀ ਕੁ ਜਗ੍ਹਾ 'ਚ ਫੈਲਿਆ ਹੋਇਆ, ਘੋੜੀਆਂ ਵੀ ਦਿਖਾਵਾਂਗੇ। ਅੱਜ ਟੇਕ ਲਈਏ ਮੱਥਾ। ਉਰੇ ਆ ਕੇ ਲੱਗਦਾ ਹੀ ਨਹੀਂ ਵੀ ਆਪਾਂ ਪੰਜਾਬ ਤੋਂ ਕਿਤੇ ਅਦਰ ਸਟੇਟ 'ਚ ਆ, ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਹੀ ਹੁੰਦੇ ਹਾਂ। ਇਤਿਹਾਸਕ ਗੁਰੂ ਘਰ ਹੈ ਜੀ, ਗੁਰੂ ਗੋਬਿੰਦ ਸਿੰਘ ਵੀ ਆਏ ਹੋਏ ਆ ਤੇ ਗੁਰੂ ਨਾਨਕ ਦੇਵ ਜੀ ਵੀ ਇੱਥੇ ਆਏ ਹੋਏ ਆ। ਇਹ ਆ ਜੀ ਮੰਦਿਰ ਪੁਸ਼ਕਰ ਦਾ। ਅਸੀਂ ਅੱਜ ਆਹ ਇੱਕ ਸਕੂਟੀ ਲੈ ਲਈ, ਇੱਥੇ ਰੈਂਟ 'ਤੇ ਮਿਲ ਜਾਂਦੀ ਆ। ਦੋ ਹਜ਼ਾਰ ਰੁਪਈਆ ਪਹਿਲਾਂ ਉਹ ਸਿਕਿਉਰਿਟੀ ਲੈਂਦੇ ਆ ਤੇ ਤਿੰਨ ਸੌ ਰੁਪਈਆ ਲੈਂਦੇ ਆ ਇਹਦਾ ਰੈਂਟ। ਤੇ ਤੁਹਾਨੂੰ ਲੇਕ ਦਿਖਾਉਂਦੇ ਆ ਇੱਕ, ਥੱਲੇ ਉਤਰ ਕੇ ਆ ਪੁਸ਼ਕਰ ਦੀ ਲੇਕ। ਇਹ ਲੇਕ ਦਾ ਕੀ ਇਤਿਹਾਸ ਆ? ਇਤਿਹਾਸ ਆ ਕੋਈ ਉਰੇ ਲੇਕ ਦਾ? ਪਤਾ ਨਹੀਂ। ਇਹ ਲੇਕ ਆ ਸੱਜਣੋ, ਬਾਹਲਾ ਮੰਨ ਲਓ ਵੱਡਾ ਵੀ ਨਹੀਂ ਕਹਿ ਸਕਦੇ, ਪਰ ਉਹ ਪਰਲੇ ਪਾਸੇ ਨੂੰ ਚੱਲਦਾ ਉੱਪਰ ਇਹ ਪਾਣੀ। ਹਾਂਜੀ ਪੰਡਤ ਜੀ, ਦੱਸੋ ਮਾੜਾ ਜਿਹਾ ਸਾਨੂੰ ਇਹਦਾ ਵੀ ਉਰੇ।
ये पुष्कर चलो पुष्कर चलो पुष्कर का मंदिर मूर्ति नहीं है, जल है, जल का मात्रा में जल के लिए आते हैं।
ਹੂੰ ਹੂੰ
ब्रह्म लोक में बोला ब्रह्मा जी महाराज मेरा तीर्थ में ब्रह्मा कौन कहलाएगा? तो ब्रह्मा जी ने नाभि के अंदर से कमल का पुष्प गिराया।
ਹੂੰ
जो सरोवर देख रहे हो आप, ये कोई पानी ट्यूबवेल का नाली का जल नहीं है। ये बारिश होता है, बारिश का जल आता है, नीचे सा, सात पाताल छेदन है, पाताल का जल आता है।
ਅੱਛਾ, ਠੀਕ ਹੈ। ਹੂੰ
तो ये तीर्थ मना बनने वाले बोला ब्रह्मा जी महाराज आपकी पत्नी नहीं होगी, पत्नी बगैर कार्य नहीं होता है, जो जोड़े चाहता है।
ਨਹੀਂ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਦੱਸਦੇ ਸੀਗੇ
गुरु गोविंद सिंह जी आए थे सत्रह सौ बासठ के अंदर यहाँ यहाँ पर तो पुष्कर में आए तो उन्होंने ब्राह्मण को बोला ब्राह्मण देव पूजा कराओ।
ਯਹਾਂ ਪੇ?
तो ब्राह्मण देव ने बोला ब्राह्मण देव आप पूजा तो कराओगे, तो पूजा कराने के बाद में क्या दक्षिणा लोगे?
ਹੂੰ ਹੂੰ ਹੂੰ
ब्राह्मण ने बोला दक्षिणा नहीं चाहिए मेरे को, एक भोजपत्र और हुक्मनामा भी लिख के देना। तो आज भी उनका इतिहास है, अपना पंजाबी लोग जो सिख आता है वो सिख हुक्मनामे को देखता है, उनके नाम से पंडित के पास जाके नाम वाम लेगा।
ਹੂੰ ਹੂੰ ਗੁਰੂ ਗੁਰੂ ਘਰ ਵੀ ਬਣਿਆ ਹੋਇਆ ਹੈ ਨਾ?
गुरुद्वारा बाद में बना था, उन्होंने गुरुद्वारा बनाया।
ਹੂੰ
उसके बाद में मोदी जी ये अपने मनमोहन सिंह जी आए, उसके बाद में पंचवर्षीय जो गुरुद्वारा बना साहब, फिर उसको और बड़ा बना दिया।
ਹੂੰ
पुष्कर आज का सबसे बड़ा गुरुद्वारा ये है
ਠੀਕ ਹੈ। ਇਹ ਪਾਣੀ ਪਰੇ ਤੱਕ ਚੱਲਦਾ ਨਾ? ਪਰੇ ਤੇ ਉਹ ਉਹ ਪੁਲ ਬਣਿਆ ਹੋਇਆ ਪਰਲੇ ਪਾਸੇ ਵੀ ਆ ਪਾਣੀ।
जी साहब। ये ये पानी पीछे भरा हुआ है, ये बारिश जितनी भी होती है बारिश का ऊपर तक जल आता है साहब।
ਠੀਕ।
और यहाँ तीन काम से आता है। पहला काम घूमने फिरने आता है, वो राजी को से फूल प्रसाद चढ़ाता है।
ਹੂੰ
दूसरा काम जिसके माता पिता को जाते हैं राजस्थान में अस्थि लाते हैं।
ਹੂੰ ਹੂੰ
तीसरा काम जिसके माता पिता दादा दादी गुजरते हैं पिंडदान पितृ श्राद्ध के लिए आते हैं। सबसे बड़ा पितरों की जगह ये है।
ਹੂੰ ਹੂੰ
और उसका पुष्कर मेला भर रहा साहब। ये पुष्कर मेला जो है आज से प्रारंभ हो गया और पाँच तारीख का पुष्कर मेला गुरु नानक जयंती के दिन समापन होगा यहाँ।
ਇਹ ਜਿਹੜੀ ਮੰਡੀ ਲੱਗਣ ਲੱਗੀ ਹੈ ਘੋੜਿਆਂ ਦੀ, ਕਿੰਨੀ ਪੁਰਾਣੀ ਹੈ ਪਤਾ ਕੁਛ?
ये आदिकाल बने हुए जिसको गवर्नमेंट ने पशु मेले के नाम से विख्यात कर दिया, जिसमें घोड़े आते हैं अपने पंजाब से, हरियाणा से और राजस्थान से घोड़े आते हैं, ऊँट आते हैं, उसके लिए आते हैं साहब।
ਹੂੰ ਕਿੰਨਾ ਚਿਰ ਹੋ ਗਿਆ ਇਹਨੂੰ? ਸੌ ਸਾਲ?
ये तो हज़ारों साल पुराना तीर्थ है साहब, ब्रह्मा जी का तीर्थ है।
ਨਹੀਂ ਨਹੀਂ, ਘੋੜਿਆਂ ਦੀ ਮੰਡੀ ਨੂੰ
घोड़े तो हर साल आते हैं साहब यहाँ, और आदिकाल हम पैदा नहीं जब से चालू है साहब, हमारे दो सौ साल से चालू है साहब।
ਸੌ ਦੋ ਸੌ ਸਾਲ ਹੋ ਗਏ ਹੋਣ। ਠੀਕ ਹੈ, ਚਲੋ ਧੰਨਵਾਦ ਪੰਡਿਤ ਜੀ।
जो साहब।
ਮੰਦਿਰ ਵੈਸੇ ਇੱਥੇ ਬਹੁਤ ਆ, ਪਰ ਜਿਹੜੇ ਮੰਦਿਰ ਦੇ ਨਾਂ ਤੇ ਮੇਲਾ ਲੱਗਦਾ ਉਹ ਮੰਦਿਰ ਆ ਬ੍ਰਹਮਾ ਮੰਦਿਰ। ਬਈ ਮੰਦਿਰ ਮੰਦਿਰ ਕੇ ਪਾਸ ਸਕੂਟੀ ਚਲੇ ਜਾਏਗੀ? मंदिर के ਨੇੜੇ ਚਲੇ ਜਾਏਗੀ? कितनी दूर है मंदिर यहाँ से, ਬ੍ਰਹਮਾ ਮੰਦਿਰ? ਉਹ ਸੱਜਣੋ, ਗਾਂ ਦੇ ਦੇਖੋ ਇੱਕ ਲੱਤ ਗਰਦਨ ਤੇ ਪਿਆਰਾ। ਹਲੋ, ਇਹ ਆ ਸੱਜਣੋ ਬ੍ਰਹਮਾ ਮੰਦਿਰ। ਪੁਸ਼ਕਰ ਦਾ ਮੇਲਾ ਜਿਹੜਾ ਭਰਦਾ ਇਹ ਐਨ ਮਿੱਟੀ ਦੇ ਨਾਲੇ ਮਿਲਿਆ ਪਿਆ ਪਤੰਦਰ, ਪਤਾ ਹੀ ਨਹੀਂ ਲੱਗਦਾ ਵਿੱਚ ਸਕੂਟਰੀ ਕੱਢ ਗਈ। ਕੱਢਣਾ ਹੀ ਸੀ, ਤੇਰੇ ਲੱਛਣ ਨਹੀਂ ਠੀਕ। ਇਹ ਲੱਗੇ ਹੋਏ ਆ ਇੱਥੇ ਝੂਲੇ। ਹਾਂ, ਰਾਮ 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 ਰਾਮ। ਇੱਥੇ ਜਿਹੜੇ ਮੇਲੇ ਤੇ ਆਉਂਦੇ ਆ ਘੁੰਮਣ ਫਿਰਨ ਵਾਲੇ ਆ ਜਾਂ ਹੋਰ ਲਾ ਲਓ, ਉਹ ਫਿਰ ਜਦੋਂ ਘੋੜਿਆਂ ਵਾਲੇ ਉੱਧਰ ਜਿੱਧਰ ਘੋੜੇ ਲੱਗੇ ਆ, ਜਦੋਂ ਉੱਥੇ ਜਾਂਦੇ ਆ ਫਿਰ ਹੋਰ ਰੌਣਕ ਲੱਗ ਜਾਂਦੀ ਆ। ਆ ਚੰਡੋਲ ਚੰਡੂਲ ਬਹੁਤ ਵੱਡੇ ਆ। ਤੂੰ ਸਕੂਟੀ ਨਾਲੇ ਲਿਆ ਯਾਰ, ਕਾਹਨੂੰ ਇੱਥੇ ਖਰਾਬ ਕਰਦਾ ਇਹਨਾਂ ਦਾ ਸਿਸਟਮ। ਇਹ ਆ ਝੂਲੇ ਇਹ, ਪਰ ਹੁਣ ਇਹਨਾਂ ਦਾ ਯਕੀਨ ਜਕੂਨ ਘੱਟ ਹੀ ਆ, ਵੀਡੀਓ ਬਹੁਤ ਆਉਂਦੀਆਂ ਟੁੱਟਦਿਆਂ ਦੀਆਂ। ਇਹ ਵੀ ਸੱਜਣੋ ਚੰਡੋਲ ਆ ਜਿਹੜੇ, ਇਹ ਵੀ ਕਿਲੋ ਦੋ ਕਿਲੋਮੀਟਰ 'ਚ ਲੱਗੇ ਹੋਏ ਆ। ਆਹ ਇੱਧਰ ਨੂੰ ਪੂਰਾ ਇਹ ਨਹੀਂ ਹੈਗਾ ਵੀ ਇਹ ਮਾੜੇ ਜਿਹੇ ਇਕੱਠੇ ਜਿਹੀਆਂ ਕਿਤੇ ਕਿੱਲੇ ਦੋ ਕਿੱਲੇ ਜਿਹਨੂੰ। ਇਹ ਤੋਂ ਬਾਅਦ ਜਿਹੜਾ ਘੋੜੀਆਂ ਦਾ ਸੀਗਾ ਪਹਿਲਾਂ ਮੇਲਾ, ਇਹ ਅੰਦਰ ਹੁੰਦਾ ਸੀ, ਹੁਣ ਇਹਨਾਂ ਨੇ ਇਹ ਘੋੜੇ ਬਾਹਰ ਕੱਢਤੇ। ਮੰਨ ਲਓ ਇੱਧਰ ਜਗ੍ਹਾ ਦੇ ਦਿੱਤੀ ਇਹਨਾਂ ਨੂੰ। ਤੁਹਾਨੂੰ ਦਿਖਾਉਂਦੇ ਆ ਘੋੜਿਆਂ ਦਾ ਕਿੱਥੋਂ ਸ਼ੁਰੂ ਹੋ ਜਾਂਦਾ, ਤਿੰਨ ਚਾਰ ਕਿਲੋਮੀਟਰ 'ਚ ਘੋੜੇ ਫੈਲੇ ਹੋਏ ਆ।
ਇੱਕ ਉਹ ਮੰਦਿਰ ਹੈ ਉੱਪਰ ਟੀਸੀ ਤੇ ਆ ਲੱਗ ਗਿਆ ਸਮਾਨ ਘੋੜਿਆਂ ਦਾ, ਅਸੈਸਰੀ ਘੋੜਿਆਂ ਦੀ, ਛੜੀਆਂ ਛੁੜੀਆਂ ਲੈ ਕੇ ਆਪਣੇ ਪੰਜਾਬੀ ਹੱਥ 'ਚ ਫੜ ਕੇ ਪੂਰਾ ਲੈਂਦੇ ਆਨੰਦ ਹੈ ਨਾ। ਹਜੇ ਸ਼ੁਰੂ ਨਹੀਂ ਹੋਏ ਘੋੜੇ, ਦੇਖ ਲਓ ਅੱਧਾ ਕਿਲੋਮੀਟਰ ਆ ਗਏ ਹੋਣਗੇ ਮੋੜ ਤੋਂ। ਅੱਗੇ ਘੋੜੇ ਸ਼ੁਰੂ ਹੋ ਗਏ, ਘੋੜੀਆਂ ਹੀ ਘੋੜੀਆਂ ਉੱਪਰ ਤਾਂ। ਆਹ ਘੋੜੀ ਕਿੰਨੀ ਸੋਹਣੀ ਜਾਂਦੀ ਹੈ। ਕਿਲੋਮੀਟਰ ਤਾਂ ਆ ਗਏ ਹੋਣਗੇ ਆਪਾਂ ਮੋੜ ਤੋਂ। ਘੋੜੀਆਂ ਹੀ ਘੋੜੀਆਂ ਖੜੀਆਂ ਇੱਧਰ, ਤੇ ਸਾਰੀਆਂ ਵੇਚਣ ਵਾਲੀਆਂ ਹੀ ਆ। ਘੋੜੀਆਂ ਹੀ ਘੋੜੀਆਂ, ਘੋੜੀਆਂ ਹੀ ਘੋੜੀਆਂ, ਉਹ ਉੱਪਰ ਤੱਕ, ਇਹ ਤੋਂ ਵੀ ਪਿੱਛੇ ਤੱਕ, ਅੱਧਾ ਪੌਣਾ ਕਿਲੋਮੀਟਰ ਉੱਪਰ ਤੱਕ ਖੜੀਆਂ। ਅੱਗੇ ਹਜੇ ਸ਼ੁਰੂ ਹੋਣਾ, ਜਿਹੜੇ ਅਸਲੀ ਘੋੜੇ ਲੱਗੇ ਆ ਉਹ ਤਾਂ ਹਜੇ ਸ਼ੁਰੂ ਹੋਣੇ। ਸੋਹਣੀਆਂ ਘੋੜੀਆਂ, ਨੁਕਰੀਆਂ ਬਹੁਤ ਆ ਵੈਸੇ, ਪਬਲਿਕ ਮਾਰਵਾੜੀਆਂ ਜਿੰਨੀਆਂ ਹੀ ਨੁਕਰੀਆਂ। ਇਹ ਨਹੀਂ ਹੈਗਾ ਵੀ ਨੁਕਰੇ ਪੰਜਾਬ 'ਚ ਜ਼ਿਆਦਾ ਵੱਧ ਆ, ਮੰਨ ਲਓ ਇੱਥੇ ਵੀ ਨੁਕਰੇ ਬਹੁਤ ਆ, ਚੰਗੀਆਂ ਚੰਗੀਆਂ ਘੋੜੀਆਂ ਨੁਕਰੀਆਂ। ਆਹ ਰਸਤਾ ਜਾਂਦਾ ਇਹਦੇ ਆਲੇ ਦੁਆਲੇ, ਉਹ ਪਿੱਛੇ ਨੂੰ ਪਤਾ ਨਹੀਂ ਕਿੱਥੇ ਕੁ ਤੱਕ, ਬੜਾ ਘੁਮਾ ਕੇ ਲੈ ਕੇ ਆਈਏ ਪਿੱਛੇ ਨੂੰ ਪਰੇ ਨੂੰ। ਘੋੜੇ ਪਰਲੀ ਸਾਈਡ ਆ, ਪਰ ਹਜੇ ਤੁਹਾਨੂੰ ਇੱਧਰ ਨੂੰ ਮੋੜ ਕੇ ਨਾ, ਹਾਂ ਇੱਧਰਲਾ ਸਾਰਾ ਪਾਸਾ ਕਵਰ ਕਰ ਦਈਏ, ਤੁਹਾਨੂੰ ਦਿਖਾ ਦਈਏ ਘੋੜੀਆਂ ਇੱਧਰ ਕਿੱਧਰ ਨੂੰ ਖੜੀਆਂ। ਇਹ ਹੈਗੀਆਂ ਮੰਨ ਲਓ ਆਮ ਕਿਸਾਨਾਂ ਦੀਆਂ ਘੋੜੀਆਂ, ਜਿਹੜੀਆਂ ਘੱਟ ਰੇਟ 'ਚ ਮਿਲ ਜਾਂਦੀਆਂ, ਛੋਟੀਆਂ ਅਠਵੰਜਾ ਉਣਾਹਠ। ਹਾਂਜੀ, ਕੈਸੇ ਹੋ ਭਾਈ ਸਾਹਿਬ? ਠੀਕ ਹੈ। ਤੁਹਾਨੂੰ ਅੱਗੇ ਮੂਹਰੇ ਖੜੇ ਦਿਖਾਇਆ, ਉਹਦੇ ਬੈਕ ਸਾਈਡ ਨੂੰ ਆ ਗਏ। ਆਹ ਵੇਖੋ ਇੱਧਰ ਪਿੱਛੇ ਤੱਕ ਘੋੜੀਆਂ ਹੀ ਘੋੜੀਆਂ, ਉਹ ਦੂਰ ਤੱਕ ਘੋੜੀਆਂ ਹੀ ਘੋੜੀਆਂ, ਘੋੜੀਆਂ ਹੀ ਘੋੜੀਆਂ। ਆ ਇੱਧਰ ਲੋ, ਇੱਧਰ ਵੇਖ ਲਓ। ਚੱਲ ਚੱਲ ਅੱਗੇ ਚੱਲ।
ਆਹ ਹੋ ਗਿਆ ਇੱਥੇ ਸਮਾਪਤ, ਐਂਡ ਆ ਗਿਆ। ਆਹ ਇਹ ਤੋਂ ਐ ਸਾਈਡ ਨੂੰ ਇਹ ਜਮਾ ਸਟਾਰਟਿੰਗ ਆ ਹਜੇ, ਇਹ ਤੋਂ ਐ ਪਰਲੀ ਸਾਈਡ ਨੂੰ ਪਰੇ ਨੂੰ ਹੀ ਆ ਘੋੜੇ ਸਾਰੇ। ਕਿਵੇਂ ਹੋ ਵੀਰੇ? ਹਾਂਜੀ ਵਧੀਆ, ਬਹੁਤ ਸੋਹਣੀ ਬਸ਼ੇਰੀ ਆ ਬਾਈ, ਬਸ਼ੇਰੀ ਆ। ਹੈਲੋ ਹੈਲੋ ਬਾਈ ਸਾਹਿਬ, ਕਿਸ ਘੋੜੇ ਕੀ ਬੱਚੀ ਹੈ? किस घोड़े की बच्ची है? हैं? उम्र कितनी है इसकी? मिल्क टीथ है। हाइट? पैसे कितने मांगते हो? दाम? हाँ, दो करोड़? ਬਹੁਤ ਘੱਟ ਆ। ਹੁਣ ਬਣੀ ਆ ਗੱਲ, ਹੁਣ ਘੈਂਟ ਦੱਸਦਾ ਪੂਰਾ। ਉਹ ਘੋੜੀਆਂ ਉਧਰ ਆ ਤੰਬੂਆਂ 'ਚ ਬਹੁਤ ਸੋਹਣੀਆਂ ਖੜੀਆਂ, ਤੁਹਾਨੂੰ ਬਾਅਦ 'ਚੋਂ ਦਿਖਾਵਾਂਗੇ। ਇਹ ਜਿੱਥੋਂ ਆਪਾਂ ਉੱਪਰ ਜਾ ਕੇ ਥੱਲੇ ਦੁਬਾਰੇ ਉਤਰੇ ਆ, ਉੱਥੋਂ ਤਿੰਨ ਚਾਰ ਕਿਲੋਮੀਟਰ ਤੇ ਜਾ ਕੇ ਮੰਡੀ ਮੁੱਕੂਗੀ। ਸੋ ਮੈਂ ਤੁਹਾਨੂੰ ਇੱਕ ਨਿਸ਼ਾਨੀ ਦਿਖਾਉਣਾ ਵੀ ਜਿੱਥੋਂ ਪ੍ਰੋਪਰ ਸ਼ੁਰੂ ਹੋ ਜਾਂਦੇ ਆ ਘੋੜੇ, ਜਿਹੜੇ ਮੰਨ ਲਓ ਆਪਣੇ ਪੰਜਾਬੀਆਂ ਦੇ, ਹੋਰ ਗੁਜਰਾਤੀ ਭਰਾਵਾਂ ਦੇ, ਰਾਜਸਥਾਨ ਵਾਲਿਆਂ ਦੇ, ਮੰਨ ਲਓ ਚੰਗੇ ਜਿਹੜੇ ਸਟੱਡ ਫਾਰਮ ਵਾਲੇ ਘੋੜੇ ਖੜ੍ਹੇ ਆ ਟੈਂਟ ਵਗੈਰਾ ਲਾ ਕੇ ਨੌਕਰੀ, ਉਹ ਤੁਹਾਨੂੰ ਦਿਖਾਉਂਦੇ ਆ ਵੀ ਉਹ ਕਿੱਥੋਂ ਸ਼ੁਰੂ ਹੁੰਦੀ ਹੈ। ਤੁਹਾਨੂੰ ਨਿਸ਼ਾਨੀ ਦੱਸ ਦਿੰਦੇ ਆ ਇੱਕ ਵਾਰੀ, ਜਦੋਂ ਤੁਸੀਂ ਆਉਣਾ ਜਾਂ ਕਈ ਭਰਾ ਆ ਵੀ ਗਏ ਨਹੀਂ ਪਤਾ ਲੱਗਦਾ, ਉਹ ਤੁਹਾਨੂੰ ਦੱਸ ਦਿੰਦੇ ਆ। ਆਹ ਦੇਖ, ਆਹ ਬਣਾਇਆ ਹੋਇਆ ਇਹਨਾਂ ਨੇ ਸੈਂਡ ਆਰਟ। ਇਹ ਉਹ ਚੰਡੋਲਾਂ ਤੋਂ ਹੋਊਗਾ ਡੇਢ ਕਿਲੋਮੀਟਰ ਤੇ, ਇੱਥੋਂ ਬਸ ਹੁਣ ਸ਼ੁਰੂ ਆ। ਆਹ ਬਿਲਡਿੰਗ ਆ ਇੱਕ, ਇੱਥੋਂ ਘੋੜੇ ਆਪਣੇ ਸਟਾਰਟ ਆ, ਸੱਜੇ ਪਾਸੇ ਵੀ ਤੇ ਸੜਕ ਤੋਂ ਖੱਬੇ ਪਾਸੇ ਵੀ। ਆਪਣੇ ਵਾਲੇ ਹੀ ਬੈਠੇ ਆ ਪਤੰਦਰ। ਆ ਜਾ ਸੱਜਣੋ, ਸੈਂਡ ਆਰਟ ਤੋਂ ਅੱਗੇ ਨਾ ਜਦੋਂ ਮੰਡੀ ਸ਼ੁਰੂ ਹੁੰਦੀ ਆ, ਸ਼ੁਰੂ ਹੁੰਦੀ ਸਾਰ ਸਾਹਮਣੇ ਖੜਾ ਬਾਈ ਰਾਜੂ ਆਸੀ, ਇੰਦਰਜੀਤ ਆਸੀ ਕਲਾਂ ਵਾਲਿਆਂ ਦਾ ਘੋੜਾ ਨਵਾਬ ਆ। ਸਾਹਮਣੇ ਦੇਸੀ ਕਿਆ ਲਿਖਿਆ, ਦੇਸੀ ਡਿਸਕੋ ਦੇ ਸਾਹਮਣੇ ਘੋੜਾ ਖੜਾ। ਡਿਫਰੈਂਟ ਲਾਈਨ ਕਰਕੇ ਹੁਣ ਨਵਾਬ ਦੀ ਵੀ ਪੂਰੀ ਚੜ੍ਹਾਈ ਆ ਪੰਜਾਬ ਦੇ ਵਿੱਚ, ਘੋੜੀਆਂ ਪੂਰੀਆਂ ਚੰਗੀਆਂ ਮਿਲ ਰਹੀਆਂ, ਕਿਉਂਕਿ ਹੁਣ ਪਤਾ ਲੱਗਣ ਲੱਗ ਗਿਆ ਲੋਕਾਂ ਨੂੰ ਇਨ ਬਰੀਡਿੰਗ ਦਾ। ਇਹ ਆ ਸੱਜਣੋ ਨਵਾਬ ਘੋੜਾ, ਬਾਈ ਇੰਦਰਜੀਤ ਆਸੀ ਕਲਾਂ। ਹੋਰ ਵੀਰੇ ਠੀਕ ਠਾਕ ਜੀ?
ਵਧੀਆ ਵੀਰੇ, ਬਹੁਤ ਵਧੀਆ ਵੀਰੇ, ਫਸਟ ਕਲਾਸ। ਤੁਸੀਂ
ਰਾਜਾ ਅੰਕਲ ਠੀਕ ਠਾਕ ਜੀ? ਹੋਰ ਵੀਰੇ ਕੀ ਹਾਲ ਨੇ ਜੀ?
ਇਹਦੇ ਬਾਰੇ ਦੱਸੋ ਵੀਰ, ਘੋੜੇ ਬਾਰੇ ਆਪਾਂ ਨੂੰ।
ਹਾਂਜੀ ਵੀਰੇ।
ਆ ਗਿਆ ਇਹ ਰਤਨਾਕਰ ਦਾ ਜੀ ਡਾਇਰੈਕਟ, ਹਨਾ?
ਜੀ ਵੀਰੇ।
ਕਿੰਨੀ ਏਜ ਹੋ ਗਈ ਵੀਰੇ ਇਹਦੀ?
ਹਾਂ ਵੀਰੇ, ਦੀ ਸਾਢੇ ਦਸ ਸਾਲ ਦੀ ਉਮਰ ਹੋ ਗਈ ਜੀ।
ਠੀਕ ਹੈ। ਇਹ ਲਾਸਟ ਬੱਚਿਆਂ 'ਚ ਹੋਊਗਾ, ਹਨਾ?
ਹਾਂਜੀ ਜੀ। ਇਹ ਤਕਰੀਬਨ ਲਾਸਟ ਬੱਚਿਆਂ ਚੋਂ ਹੀ ਆ। ਹਾਂਜੀ, ਰਤਨਾਕਰ ਦਾ।
ਰਤਨਾਕਰ ਦਾ ਹੋਰ ਤਾਂ ਮੈਨੂੰ ਲੱਗਦਾ ਪੰਜਾਬ 'ਚ ਸ਼ਾਇਦ ਨਹੀਂ ਹੈਗਾ ਕੋਈ।
ਨਹੀਂ ਜੀ ਵੀਰੇ, ਹੋਰ ਨਹੀਂ ਹੈਗਾ ਕੋਈ ਸਟੈਲੀਅਨ ਹੈ ਨਹੀਂ ਗਾ ਰਤਨਾਕਰ ਦਾ ਕੋਈ ਜੀ।
ਇਹ ਜਿਹੜੀ ਰਤਨਾਕਰ ਦੀ ਲਾਈਨ ਸੀਗੀ ਵੀਰੇ, ਇਹ ਅਲੱਗ ਡਿਫਰੈਂਟ ਸੀ ਅਲੀਸ਼ਾਨ ਨਾਲੋਂ ਤਾਂ ਬਹੁਤ ਅਲੱਗ ਹੋਊਗੀ।
ਹਾਂਜੀ, ਇਹਦੇ ਨਾਲ ਤਾਂ ਬਿਲਕੁਲ ਡਿਫਰੈਂਟ ਲਾਈਨ ਹੀ ਹੈ ਜੀ।
ਇਹਦਾ ਰਤਨਾਕਰ ਦਾ ਪਤਾ ਸੀਗਾ ਪਿੱਛੇ ਵੀ?
ਰਤਨਾਕਰ ਦਾ ਵੀਰੇ ਜੋ ਸੁਣਨ ਚ ਆਇਆ ਇਹੀ ਆਉਂਦਾ ਆ ਵੀ ਆਪਣੇ ਬਾਈ ਹੁਣਾਂ ਕੋਲ ਹੀ ਸੀਗਾ, ਦੂਸਰੇ ਆਪਣੇ ਕਾਲੇ ਟਿੱਬੇ ਵਾਲਿਆਂ ਕੋਲੇ, ਤੇ ਇਦੋਂ ਮਗਰਲੀ ਲਾਈਨ ਦਾ ਤਾਂ ਜ਼ਿਆਦਾ ਨਹੀਂ ਪਤਾ ਹੈਗਾ।
ਠੀਕ ਹੈ ਜੀ।
ਹਾਂਜੀ, ਅਲੱਗ ਬਿਲਕੁਲ ਡਿਫਰੈਂਟ ਲਾਈਨ ਆ।
ਤਕਰੀਬਨ ਅਲੱਗ ਆ ਗਿਆ, ਹਨਾ?
ਹਾਂਜੀ
ਇਹਨੂੰ ਘੋੜੀਆਂ ਘੂੜੀਆਂ ਹੁਣ ਮੈਨੂੰ ਲੱਗਦਾ ਤਾਂ ਹੀ ਵੱਧ ਮਿਲ ਰਹੀਆਂ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਐਨ ਬਰੀਡਿੰਗ ਦਾ।
ਹਾਂਜੀ ਹਾਂਜੀ ਵੀਰੇ, ਫਿਰ ਹੁਣ ਤੁਹਾਨੂੰ ਬਾਕੀ ਤੁਹਾਡੇ ਜਿਹੜੇ ਮੀਡੀਆ ਸੋਰਸ ਰਾਹੀਂ ਸਾਰਿਆਂ ਨੂੰ ਪਤਾ ਲੱਗ, ਬਾਕੀ ਲੋਕ ਵੈਸੇ ਵੀ ਹੁਣ ਜਾਣਕਾਰ ਹੋ ਗਏ ਵੀ ਇਨ ਬਰੀਡਿੰਗ ਤੇ ਲਾਈਨ ਬਰੀਡਿੰਗ ਨਹੀਂ ਕਰਨੀ, ਕੀ ਉਹਦੇ ਸਾਈਡ ਇਫੈਕਟਸ ਹੈਗੇ ਨੇ।
ਹੂੰ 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 ਨੌਕਰ ਇਹ ਪਤਾ ਕੀ ਆ, ਜਿਵੇਂ ਹੁਣ ਵੀਰੇ ਨੌਕਰੀਆਂ 'ਚ ਅੰਕਲ ਉਹਨਾਂ ਕੋਲੇ ਘੋੜਾ ਸ਼ਕਤੀ, ਹਨਾ, ਉਹ ਵੀ ਅਲੱਗ ਲਾਈਨ ਆ ਗਿਆ।
ਤਾਂ ਜਿਉਂ-ਜਿਉਂ ਲੋਕ ਅਵੇਅਰ ਹੋਈ ਜਾਂਦੇ ਨੇ ਤਿਉਂ-ਤਿਉਂ ਅਦਰ ਲਾਈਨ ਨੂੰ ਆ ਰਹੇ ਨੇ। ਹਾਂਜੀ, ਸ਼ਕਤੀ। ਹਾਂਜੀ ਹਾਂਜੀ
ਇਹ ਜਿੰਨੀ ਲਾਈਨ ਅਲੱਗ ਹੋਊਗੀ ਦੁਬਾਰੇ ਫੇਰ ਫੇਰ ਘੁੰਮ ਕੇ ਉੱਥੇ ਆ ਜਾਣਾ, ਫੇਰ ਮਿਲਾ ਲਓ ਅੱਗੇ। ਹੁਣ ਜਿਵੇਂ ਇਹਦੀ ਕਹਾਂ ਬੱਚੀ ਆ ਗਈ, ਉਹਨੂੰ ਫੇਰ ਉੱਧਰ ਨੂੰ ਲੈ ਜਾਓ ਅਲੀਸ਼ਾਨ ਕਨੀ ਨੂੰ।
ਜੀ ਜੀ। ਉਧਰ ਨੂੰ ਲੈ ਅਲੀਸ਼ਾਨ ਲਾਈਨ ਨੂੰ ਲੈ ਜਾਓ। ਹਾਂਜੀ ਹਾਂਜੀ
ਹੈ ਤਾਂ ਸਿਰਫ ਇੱਕ ਸਟੈਪ ਰੁਕਣ ਦੀ ਉਹ ਲੋੜ ਆ, ਫੇਰ ਉੱਥੇ ਘੁੰਮ ਕੇ ਆ ਜਾਣਾ।
ਜੀ ਵੀਰੇ। ਹਾਂਜੀ, ਬਿਲਕੁਲ ਬਿਲਕੁਲ।
ਜਦੋਂ ਜਮਾਂ ਹੀ ਸਿੱਧਾ ਚੱਲੀ ਜਾਂਦੇ ਆ ਉਦੋਂ ਫਿਰ ਗਲਤ ਹੋ ਜਾਂਦਾ ਕੰਮ।
ਹਾਂਜੀ, ਗਲਤ ਹੋ ਜਾਂਦਾ। ਹਾਂਜੀ ਹਾਂਜੀ
ਤੇ ਇਹਦੀ ਫੀਸ ਵੀਰੇ ਹੁਣ ਕਿੰਨੀ ਰੱਖੀ ਹੋਈ ਹੈ ਜੀ?
ਵੀਰੇ, ਇਹਦੀ ਹੁਣ ਹੈਗੀ ਆ ਪਝੱਤਰ ਹਜ਼ਾਰ ਰੁਪਈਆ, ਸੈਵਨਟੀ ਫਾਈਵ ਥਾਊਸੈਂਡ ਆ, ਲੇਕਿਨ ਅਸੀਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਇੱਕ ਲੱਖ ਪੱਚੀ ਹਜ਼ਾਰ ਕਰ ਰਹੇ ਹਾਂ ਜੀ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਇੰਨੀ ਕਾਹਦੇ ਵਧਾ ਰਹੇ ਆ ਵੀਰ?
ਵੀਰੇ, ਬਸ ਹੁਣ ਤੁਹਾਨੂੰ ਪਤਾ ਹੀ ਹੈ ਜੀ ਕੀ ਕਿਹਾ ਜਾ ਸਕਦਾ ਜੀ।
ਹੂੰ <laughs> ਨਹੀਂ,
ਬਾਕੀ ਛੋਟੀ ਜਿਹੀ ਅਮਾਉਂਟ ਤੇ ਹੁਣ ਤੱਕ ਤਾਂ ਛੱਡਦੇ ਰਹੇ ਹਾਂ ਜੀ, ਵੀ ਹਰੇਕ ਦੇ ਬੰਦੇ ਦੇ ਤਕਰੀਬਨ ਹਰੇਕ ਬੰਦੇ ਦੇ ਆਮ ਜ਼ਿਮੀਂਦਾਰ ਦੇ ਵੀ ਸਮਝ 'ਚ ਆ ਸਕਦੀ ਸੀਗੀ, ਹਰੇਕ ਬੰਦਾ ਘੋੜੀ ਕ੍ਰਾਸ ਕਰਾ ਸਕਦਾ ਸੀਗਾ।
ਹਾਂ ਤਕਰੀਬਨ ਪਤਾ ਹੀ ਆ। ਹੂੰ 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 ਨਹੀਂ, ਇਹਦਾ ਪਤਾ ਕੀ ਆ, ਇੱਕ ਤਾਂ ਹੁੰਦੀ ਆ ਫੀਸ ਰੱਖਣਾ ਬਈ ਵੀ ਲੋਕਾਂ ਨੂੰ ਇਹ ਲੱਗਦਾ ਵੀ ਘੋੜਾ ਵੱਧ ਕੀਮਤ ਦਾ, ਵਧੀਆ ਘੋੜਾ ਤਾਂ ਫੀਸ ਰੱਖਦੇ ਆ, ਹਨਾ, ਚਾਹੇ ਘੋੜੀ ਨਾ ਵੀ ਮਿਲੇ।
ਤੇ ਹਾਂਜੀ ਹਾਂਜੀ ਹਾਂਜੀ, ਇਹ ਵੀ ਹੈਗਾ। ਹਾਂਜੀ ਹਾਂਜੀ
ਪਰ ਇਹ ਤੋਂ ਤਾਂ ਹੁਣ ਘੋੜੀਆਂ ਵੀ ਮੈਂ ਦੇਖੀਆਂ ਤਕਰੀਬਨ ਸਾਡੇ ਏਰੀਏ ਚੋਂ ਵੀ ਕਈ ਤੁਹਾਡੇ ਕੋਲੇ ਆਈਆਂ ਖੜੀਆਂ, ਵੀ ਘੋੜੀਆਂ ਵੀ ਚੰਗੀਆਂ ਆ ਰਹੀਆਂ, ਵੀ ਉਹ ਹਿਸਾਬ ਨਾਲ ਚਲੋ। ਬਾਕੀ ਉਹ ਹੁੰਦਾ ਕਈ ਘੋੜੇ ਇਹ ਹੁੰਦਾ ਵੀ ਜਿਵੇਂ ਏਜ ਦੇ ਵਿੱਚ ਜਾ ਕੇ ਵੀ ਲਿਮਟਿਡ ਰਹਿਣ, ਹਨਾ, ਬਚਾਓ ਰਵੇ ਘੋੜਿਆਂ ਦਾ, ਫਿਰ ਪਿੱਛੇ ਤੇ ਆ ਕੇ ਘੋੜੇ ਥੋੜ੍ਹੇ ਜਿਹੇ ਖਰਾਬ ਵੀ ਹੋਣ ਲੱਗ ਜਾਂਦੇ ਆ ਜ਼ਿਆਦਾ ਘੋੜੀਆਂ ਦੇ ਛੱਡਣ ਕਰਕੇ।
ਹਾਂਜੀ। ਬਾਕੀ ਮੈਂ ਵੀਰੇ ਇਸ ਵਾਰੀ ਇਹ ਆ ਵੀ ਜਦੋਂ ਹੁਣ ਲੋਕਾਂ 'ਚ ਅਵੇਅਰਨੈਸ ਆਈ ਆ ਵੀ ਅਦਰ ਲਾਈਨ ਤੋਂ ਘੋੜੇ, ਇਸ ਵਾਰੀ ਘੋੜੀਆਂ ਵੀ ਜਿੰਨੀਆਂ ਵੀ ਮਿਲੀਆਂ ਨੇ ਇਹਦੇ ਕੋਲੋਂ ਪਰਮਾਤਮਾ ਦੀ ਕਿਰਪਾ ਨਾਲ ਟੌਪ ਕਲਾਸ ਹੀ ਘੋੜੀਆਂ ਮਿਲੀਆਂ ਨੇ, ਔਰ ਵੱਡੇ ਫਾਰਮਾਂ ਦੀਆਂ ਘੋੜੀਆਂ ਮਿਲੀਆਂ ਨੇ, ਔਰ ਚੈਂਪੀਅਨ ਘੋੜੀਆਂ ਮਿਲੀਆਂ ਨੇ, ਜਿਨ੍ਹਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਰਿਜ਼ਲਟ ਆਉਣਗੇ ਤਾਂ ਸਾਰੇ ਦਰਸ਼ਕਾਂ ਨੂੰ ਪਤਾ ਲੱਗੂਗਾ ਵੀ ਹਾਂ ਵੀ ਕਿਹੜੀਆਂ-ਕਿਹੜੀਆਂ ਘੋੜੀਆਂ ਤੇ ਕਿਹੜੇ-ਕਿਹੜੇ ਫਾਰਮਾਂ ਦੀਆਂ ਮਿਲੀਆਂ ਨੇ ਤੇ ਕਿਹੜੀਆਂ-ਕਿਹੜੀਆਂ ਚੈਂਪੀਅਨ ਘੋੜੀਆਂ ਤੋਂ ਮਿਲ ਕੇ ਗਈਆਂ ਨੇ।
ਹੂੰ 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 ਪਹਿਲਾਂ ਇਹਦਾ ਬੱਚਾ ਇੱਕ ਜਿੱਤਦਾ ਵੀ ਰਿਹਾ ਗਲਵਾਗ ਘੋੜਾ, ਹਨਾ, ਉਹ ਵੀ ਇਹਦਾ ਹੀ ਹੈ ਜੀ।
ਹਾਂਜੀ ਮਾਵੀ ਵੀਰੇ, ਅਸੀਂ ਚਲੋ ਇਹਦਾ ਮਹਾਰਾਜ ਦੀ ਕਿਰਪਾ, ਬਾਕੀ ਇਹ ਹੈਗਾ ਵੀ ਗੁਰੂ ਮਹਾਰਾਜ ਨੇ ਇਹਨੂੰ ਇੰਨੀ ਕੁ ਦੇਣ ਦਿੱਤੀ ਆ ਵੀਰੇ, ਹੁਣ ਤੱਕ ਵੀਰੇ ਤਿੰਨ ਸਟੈਲੀਅਨ ਹੀ ਬਣੇ ਨੇ।
ਹੂੰ
ਔਰ ਤਿੰਨੇ ਹੀ ਚੈਂਪੀਅਨ ਨੇ।
ਹੂੰ। ਠੀਕ ਹੈ।
ਚੌਥਾ ਹਜੇ ਤੱਕ ਇਹਦਾ ਸਟੈਲੀਅਨ ਕੈਟਾਗਰੀ ਦੇ ਵਿੱਚ ਜਾਂ ਟੂ ਟੀਸ ਜਾਂ ਮਿਲਕ ਟੀਸ 'ਚ ਕੋਈ ਗਿਆ ਹੀ ਨਹੀਂਗਾ ਮੇਲ।
ਹੂੰ
ਸਭ ਤੋਂ ਪਹਿਲਾਂ ਗੁਲਬਾਗ, ਉਹਨੇ ਮਹਾਰਾਜ ਦੀ ਕਿਰਪਾ ਨਾਲ ਸਾਰੇ ਝੰਡੇ ਗੱਡੇ ਨੇ ਮਿਲਕ ਟੀ ਤੋਂ ਲੈ ਕੇ ਸਟੈਲੀਅਨ ਰੈਂਕ ਤੱਕ।
ਹੂੰ
ਤੇ ਉਸ ਤੋਂ ਬਾਅਦ ਹੁਣ ਦਲ ਸ਼ਿੰਗਾਰ
ਹੂੰ ਉਹ ਵੀ ਇਹਦਾ ਬੱਚਾ।
ਆ ਗਿਆ, ਉਹ ਵੀ ਨਵਾਬ ਦਾ ਹੀ ਆ ਜੀ।
ਹੂੰ।
ਮਾਰਨਿੰਗ ਸਟਾਰ ਜਿਹੜਾ ਪਿਛਲੇ ਸਾਲ ਥਰਡ ਫੋਰਥ ਪੋਜੀਸ਼ਨ ਤੇ ਆਇਆ ਸੀਗਾ ਇੱਥੇ ਆਪਣੇ ਪੁਸ਼ਕਰੀ, ਉਹ ਵੀ ਇਹਦਾ ਹੀ ਬੱਚਾ ਜੀ।
ਹਾਂਜੀ ਹਾਂਜੀ। ਦਾਲ ਸ਼ਿੰਗਾਰ ਤਾਂ ਫੂਲ ਸਿੰਘ ਉਹਨਾਂ ਕੋਲੇ ਹੈ ਨਾ?
ਹਾਂਜੀ, ਫੂਲ ਸਿੰਘ ਉਹਨਾਂ ਕੋਲ ਜੀ। ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇਹਦਾ ਰਿਜ਼ਲਟ ਜੀ ਕੋਈ?
ਰਿਜ਼ਲਟ ਵੀਰੇ ਆਪਣੇ ਘਰ ਇਹਦੀਆਂ ਚਾਰ ਬੱਚੀਆਂ ਖੜੀਆਂ ਨੇ ਜੀ ਤੇ ਇੱਕ ਬੱਚਾ ਖੜਾ ਜੀ, ਜਿਹੜਾ ਕਿ ਦਲ ਸ਼ਿੰਗਾਰ ਦਾ ਸਕਾ ਭਰਾ, ਮਾਂ ਵੱਲੋਂ ਵੀ ਤੇ ਬਾਪ ਵੱਲੋਂ ਵੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਇਹਦੀ ਮਾਂ ਮੋਹਣੀ ਘੋੜੀ ਆ ਗਈ ਹੈ ਜੀ, ਹਨਾ?
ਹਾਂਜੀ, ਇਹਦੀ ਮਾਂ ਹਾਂਜੀ ਮੋਨੀ ਆ। ਹਾਂਜੀ ਹਾਂਜੀ
ਠੀਕ ਹੈ। ਤੇ ਉਰੇ ਕੋਈ ਰਿਜ਼ਲਟ ਇਹਦਾ ਵੀਰੇ ਦਿਖਾ ਦਈਏ?
ਹਾਂਜੀ ਵੀਰੇ, ਇੱਕ ਬਸ਼ੇਰੀ ਲੈ ਕੇ ਆਏ ਹੋਏ ਜੀ ਮੈਂ ਉਰੇ।
ਦਿਖਾ ਦਈਏ ਮਾੜੀ ਜੀ।
ਹਾਂਜੀ,
ਆ ਜੀ। ਇਹ ਮਾਰਕਿੰਗ ਕੀ ਦੇ ਰਿਹਾ ਜੀ ਬੱਚਿਆਂ 'ਚ?
ਮਾਰਕਿੰਗ ਵੀਰੇ ਜ਼ਿਆਦਾਤਰ ਜਿਹੜੀ ਹੈਗੀਆਂ ਬਲੇਜ਼ ਨਾਲ ਬਹੁਤ ਜ਼ਿਆਦਾ ਮਾਰਕਿੰਗ ਦੀ ਅੱਛੀ ਆ ਰਹੀ ਆ, ਤੇ ਬਾਕੀ ਹਰੇਕ ਤਰੀਕੇ ਦੀ ਮਾਰਕਿੰਗ ਹੀ ਦੇ ਰਿਹਾ।
ਅੱਛਾ ਜੀ।
ਹਾਂਜੀ ਹਾਂਜੀ, ਹੁਣ ਜਿਵੇਂ
ਉਹ ਤਕਰੀਬਨ ਜ਼ਰੂਰੀ ਨਹੀਂ ਹੁੰਦਾ ਹੁਣ ਪਟੇ ਵਾਲੇ ਘੋੜੇ ਵੀ ਜ਼ਰੂਰੀ ਥੋੜ੍ਹੀ ਹੈ ਵੀ ਸੌ ਦੇ ਵਿੱਚੋਂ ਸੌ ਪਟੇ ਹੀ ਦੇਣਗੇ।
ਸੌ ਚੋਂ, ਹਾਂਜੀ, ਹੁਣ ਜਿਵੇਂ ਵੀਰੇ ਹੁਣ ਦਲ ਸ਼ਿੰਗਾਰ ਆ, ਦਲ ਸ਼ਿੰਗਾਰ ਦੀ ਜਿਹੜੀ ਮਦਰ ਸੀਗੀ ਮੇਰੇ ਕੋਲ ਹੀ ਸੀਗੀ, ਉਹ ਪਿੱਛੇ ਆ ਚਾਰ ਕੁ ਮਹੀਨੇ ਪਹਿਲਾਂ ਉਹ ਪੂਰੀ ਹੋ ਗਈ, ਤੇ ਹੁਣ ਉਹਦੇ ਵੀ ਵੀਰੇ ਮੱਥੇ ਫੁੱਲ ਸੀਗਾ ਤੇ ਨਵਾਬ ਦੇ ਵੀ ਮੱਥੇ ਫੁੱਲ ਆ, ਤੇ ਹੁਣ ਦਲ ਸ਼ਿੰਗਾਰ ਦੇ ਵੀਰੇ ਪਟਾ ਆ, ਤੇ ਜਿਹੜਾ ਉਹਦਾ ਭਰਾ ਮੇਰੇ ਕੋਲ ਘਰ ਖੜਾ ਉਹਦੇ ਵੀ ਪਟਾ ਵੀਰੇ।
ਅੱਛਾ ਜੀ। ਅੱਛਾ ਜੀ। ਸਾਡਾ ਘੂਰਿਓ ਮਾੜਾ ਜਿਹਾ। ਹਾਂਜੀ। ਹਾਂ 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 ਹਾਂ।
ਇਹ ਵੀਰੇ ਸਾਢੇ ਬੱਤੀ ਮਹੀਨਿਆਂ ਦੀ ਆ ਹਜੇ।
ਇਹ ਇਹ ਇਹਦੇ ਦੋ ਪੈਰ ਚਿੱਟੇ ਆ ਤੇ ਮੱਥੇ ਪਟਾ ਜੀ, ਹਨਾ?
ਹਾਂਜੀ, ਦੋ ਪੈਰ ਚਿੱਟੇ ਨੇ ਵੀਰੇ, ਮੱਥੇ ਪਟਾ ਜੀ।
ਕਲਰ ਬਹੁਤ ਸੋਹਣਾ।
ਹਾਂਜੀ ਹਾਂਜੀ, ਆਪਣੇ ਘਰ ਦੀ ਬਰੀਡ ਆ ਵੀਰੇ।
ਇਹਦੀ ਮਾਂ ਕਿੱਦਾਂ ਦੀ ਸੀਗੀ?
ਇਹਦੀ ਮਾਂ ਵੀਰੇ ਆਪਣੇ ਕੋਲ ਘਰ ਹੀ ਆ, ਉਹ ਮੇਘਦੂਤ ਘੋੜੇ ਦੀ ਆ ਵੀਰੇ।
ਠੀਕ ਹੈ ਜੀ।
ਹਾਂਜੀ, ਇਹ ਬਸ਼ੇਰੀ ਵੀਰੇ ਇਹ ਹੈਗੀ ਆ ਜੀ ਆਪਣੇ ਸੀਗਾ ਸਰਫਰਾਜ਼ ਘੋੜਾ ਸੀਗਾ ਬਾਈ ਛਿੰਦੇ ਕੋਲ, ਜੋੜ ਮਸਤਪੁਰ ਵਾਲੇ ਕੋਲ, ਇਹ ਦਲਸ਼ਾਨ ਦੀ ਜਾਣੀ ਪੋਤੀ ਆ ਗਈ ਜੀ।
ਅੱਛਾ ਜੀ। ਅੱਛਾ ਜੀ।
ਤੇ ਇਹ ਜਿਹੜੀ ਬਸ਼ੇਰੀ ਆ ਵੀਰੇ, ਇਹ ਜਿਹੜਾ ਸਾਡੇ ਕੋਲ ਦੂਸਰਾ ਸਟੈਲੀਅਨ ਆ ਮਹਿਤਾਬ ਦੇਵਰਾਜ ਦਾ, ਇਹ ਉਹਦੀ ਬੱਚੀ ਆ ਜੀ ਇਹ।
ਉੱਪਰ ਨੂੰ ਕਰਕੇ। ਹਾਂਜੀ। ਇਹ ਦਿਖਾ ਦਈਏ ਆਪਾਂ ਹੁਣ ਬੱਚੀ ਸਾਹਮਣੇ ਤੋਂ ਦਿਖਾ ਦੇ ਵਛੇਰੀ ਦੀ, ਇੱਧਰੋਂ ਖੜ ਕੇ।
ਹਾਂਜੀ ਹਾਂਜੀ
ਇਹ ਵੀਰੇ ਬੱਚੀ ਕਿੰਨੀ ਉਮਰ ਦੀ ਹੋ ਗਈ ਜੀ?
ਵੀਰੇ, ਇਹ ਚੌਦਾਂ ਮਹੀਨੇ ਦੀ ਬੱਚੀ ਆ ਜੀ। ਇਹ ਸਾਡੇ ਕੋਲ ਜਿਹੜਾ ਦੇਵਰਾਜ ਦਾ ਸਟੈਲੀਅਨ ਇੱਕ ਮਹਿਤਾਬ, ਇਹ ਉਹਦੀ ਬੱਚੀ ਆ ਵੀਰੇ ਇਹ।
ਠੀਕ ਹੈ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਕੱਲਾ ਬਲੇਜ ਆ ਜੀ ਮੱਥੇ, ਹਨਾ?
ਹਾਂਜੀ, ਇਹਦੇ ਬਲੇਜ਼ ਆ ਜੀ। ਹਾਂਜੀ
ਧੌਣ ਧੂਣੇ ਦੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਵੀਰੇ।
ਇਹਦੀ ਮਾਂ ਆਪਣੇ ਕੋਲੇ ਸੀਗੀ?
ਨਹੀਂ, ਇਹਦੀ ਮਾਂ ਸੀਗੀ ਆਪਣੇ ਬਾਈ ਬਿੱਲੇ ਕੋਲੇ, ਮੋਨੇ ਸਰੀ ਕੋਲੇ, ਤੇ ਉਹਦੇ ਘਰੀ ਬਰੀਡ ਹੋਈ ਸੀ ਤੇ ਉਹਨਾਂ ਤੋਂ ਹੀ ਲਈ ਸੀ ਜੀ।
ਠੀਕ ਹੈ ਜੀ। ਠੀਕ ਹੈ।
ਇਹ ਉਹਦਾ ਫਿਰ ਪਹਿਲਾ ਰਿਜ਼ਲਟ ਹੋਊਗਾ ਜੀ ਮੇਰੇ।
ਉਹਦਾ ਪਹਿਲਾ ਰਿਜ਼ਲਟ ਸੀਗਾ। ਹਾਂਜੀ, ਮਹਿਤਾਬ ਤੋਂ ਤਾਂ ਪਹਿਲਾਂ ਨਹੀਂ ਕਹਿ ਸਕਦੇ, ਲੇਕਿਨ ਇਹਦੀ ਮਦਰ ਦਾ ਪਹਿਲਾ ਸੀਗਾ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਮਾਂ ਇਹਦੀ ਮ- ਕਿਤੇ ਉਹ ਤਾਂ ਨਹੀਂ ਵਿਜੇ ਰਾਜ ਵਾਲੀ ਤਾਂ ਨਹੀਂ ਹੈਗੀ?
ਜਿਹੜੀ ਮਾਂ ਇਹਦੀ ਵਿਜੇ ਰਾਜ ਵਾਲੀ। ਹਾਂਜੀ
ਵਿਜੇ ਬਾਈ ਜਤਿੰਦਰ ਕੋਲੋਂ ਗਈ ਸੀਗੀ, ਉਹਦੀ ਮਾਂ ਅੱਗੇ ਪਾਰਸ ਦੀ ਸੀ, ਹਨਾ?
ਹਾਂਜੀ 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 ਹਾਂਜੀ। ਉਹਦੀ ਮਾਂ ਪਾਰਸ ਦੀ ਸੀ। ਹਾਂਜੀ ਹਾਂਜੀ ਹਾਂਜੀ।
ਹੂੰ, ਪਿੱਛੋਂ ਲਾਈਨ ਵਾਲੀ ਚੰਗੀ ਆ ਗਈ।
ਜਿਹੜਾ ਦਲ ਸ਼ਿੰਗਾਰ ਆ ਉਹ ਪਾਰਸ ਵਾਲੀ ਦਾ, ਪਾਰਸ ਮਣੀ ਦਾ ਬੱਚਾ ਜੀ।
ਇਹਦਾ ਮਾਮਾ ਆ ਗਿਆ ਜੀ ਫਿਰ ਦਲ 'ਚ, ਹਨਾ?
ਹਾਂਜੀ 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 ਵੀਰੇ, ਹਾਂਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਵਛੇਰੀ ਆ। ਵਛੇਰੀ ਦਿਖਾ ਦੇ ਗਰਦਨ ਗੁਰਦਨ।